ਲਓ ਜੀ, ਮੇਰੇ ਬਾਬੇ ਦੀ ਗੱਲ ਸੁਣਾਉਣ ਲੱਗਿਆ ਤੁਹਾਨੂੰ।
ਹਾਂ,
ਸਾਡੇ ਬਜ਼ੁ- ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਨੇ, ਜਿਹੜੇ ਨਕਲਾਂ ਸੁਣਾਉਣੇ ਉਹਨਾਂ ਦੀਆਂ ਨੇ।
ਸ਼ਾਬਾਸ਼।
ਲੈ ਵੀ ਗੱਲ ਸੁਣਨ ਵਾਲੀ ਹੈ।
ਕੀ?
ਅੱਗੇ ਸਿਆਣੇ ਕਹਿੰਦੇ ਸੀ, ਮੇਰਾ ਬਾਬਾ ਕਹਿੰਦਾ ਹੁੰਦਾ ਸੀ ਮੈਨੂੰ, ਕਹਿੰਦਾ ਕਾਕਾ ਇਹੋ ਜਿਹਾ ਵੇਲਾ ਆਊਗਾ, ਕੁੱਕੜਾਂ ਸਾਹਮਣੇ ਕੁੱਕੜੀਆਂ ਵੀ ਕਦੇ ਖੰਘਿਆ ਕਰਨਗੀਆਂ।
ਕੀ ਕਿਹੋ ਜਿਹਾ? ਆਹਾ,
ਕੁੱਕੜਾਂ ਸਾਹਮਣੇ ਕੁੱਕੜੀਆਂ ਵੀ ਕਦੇ ਖੰਘਿਆ ਕਰਨਗੀਆਂ। ਕਹਿ ਕੁੱਕੜਾਂ ਸਾਹਮਣੇ ਕੁੱਕੜੀਆਂ ਵੀ ਕਦੇ ਖੰਘਿਆ ਕਰਨਗੀਆਂ।
ਕੁੱਕੜਾਂ ਸਾਹਮਣੇ ਕੁੱਕੜੀਆਂ ਵੀ ਕਦੇ ਖੰਘਿਆ ਕਰਨਗੀਆਂ।
ਇਹ ਮੇਰੇ ਬਾਬੇ ਦੀ ਗੱਲ ਹੈ ਜਿਹੜੀ ਮੈਂ ਪੇਸ਼ ਕਰਨ ਲੱਗਾ।
ਆਹਾ, ਵਾਹ ਬਈ ਵਾਹ,
ਕੁੱਕੜਾਂ ਸਾਹਮਣੇ ਕੁੱਕੜੀਆਂ ਵੀ ਕਦੇ ਖੰਘਿਆ ਕਰਨਗੀਆਂ।
ਵਾਕਈ ਠੀਕ ਹੈ ਗੱਲ।
ਕਹਿ ਕਹਿ
ਕੁੱਕੜਾਂ ਆਗੇ ਕੁੱਕੜੀਆਂ ਵੀ ਕਦੇ ਖੰਘਿਆ ਕਰਨਗੀਆਂ।
ਬਾਰਾਂ ਸਾਲ ਦੀਆਂ ਕੁੜੀਆਂ ਵੀ ਵਰ ਮੰਗਿਆ ਕਰਨਗੀਆਂ, ਮੂੰਹੋਂ ਕਹਿਣਗੀਆਂ। ਇਹੋ ਜਿਹਾ ਸਮਾਂ ਆ ਜਾਣਾ, ਮੈਂ ਨਹੀਂ ਕਹਿੰਦਾ, ਪੁਰਾਣੇ ਬਜ਼ੁਰਗਾਂ ਦੀ ਗੱਲ ਹੈ।
ਬਾਰਾਂ ਸਾਲ ਦੀਆਂ
ਬਾਰਾਂ ਸਾਲ ਦੀ ਕੁੜੀ ਨੇ ਨਾਨੀ ਕਹਾਉਣਾ ਕਿਸੇ ਸਮੇਂ ਦੇ ਵਿੱਚ, ਸਾਹਮਣੇ ਦੇਖਣ ਦੀਆਂ।
ਹੋ ਹੋ ਗਿਆ, ਬਹੁਤ ਜ਼ਮਾਨਾ ਹੋ ਗਿਆ।
ਬਹੁਤ ਜ਼ਮਾਨਾ ਮਾੜਾ ਹੋਇਆ ਵੀ ਖੜਾ ਹੈ।
ਬਾਰਾਂ ਸਾਲ ਦੀਆਂ ਕੁੜੀਆਂ,
ਕੁੱਕੜਾਂ ਸਾਹਮਣੇ ਕੁੱਕੜੀਆਂ ਵੀ ਕਦੇ ਖੰਘਿਆ ਕਰਨਗੀਆਂ।
ਆਹੋ,
ਓਏ ਬਾਰਾਂ ਸਾਲ ਦੀਆਂ ਕੁੜੀਆਂ ਵੀ ਵਰ ਮੰਗਿਆ ਕਰਨਗੀਆਂ।
ਬਾਰਾਂ ਸਾਲ ਦੀਆਂ ਕੁੜੀਆਂ ਵੀ ਵਰ ਮੰਗਿਆ ਕਰਨਗੀਆਂ। ਪਹਿਲੀਆਂ ਗੱਲਾਂ ਨੇ,
ਵਿਗੜਿਆ ਬਾਰਾਂ ਸਾਲ ਦੀਆਂ ਕੁੜੀਆਂ ਵੀ ਵਰ ਮੰਗਿਆ ਕਰਨਗੀਆਂ।
ਮੰਗਿਆ ਕਰਨਗੀਆਂ।
ਵਿਗੜਿਆ ਹੋਇਆ ਪੁੱਤ ਵੀ ਪਿਓ ਦੀ ਦਾੜ੍ਹੀ ਨੂੰ ਹੱਥ ਪਾਊਗਾ।
ਵਿਗੜਾ ਹੋਇਆ ਪੁੱਤ ਪਿਓ ਦੀ ਦਾੜ੍ਹੀ ਨੂੰ ਹੱਥ ਪਾਊਗਾ।
ਪੁੱਤ ਵੀ ਕਹਿੰਦਾ ਸੀ ਮੇਰਾ ਬਾਬਾ ਵੇਲਾ ਇਹ ਵੀ ਆਊਗਾ।
ਆਹਾ, ਕਹਿੰਦਾ ਪੁੱਤ
ਵਿਗੜਿਆ ਹੋਇਆ ਵਿਗੜਿਆ ਹੋਇਆ ਪੁੱਤ ਵੀ ਪਿਓ ਦੀ ਦਾੜ੍ਹੀ ਨੂੰ ਹੱਥ ਪਾਊਗਾ।
ਵਿਗੜਿਆ ਹੋਇਆ ਪੁੱਤ ਵੀ ਪਿਓ ਦੀ ਦਾੜ੍ਹੀ ਨੂੰ ਹੱਥ ਪਾਊਗਾ।
ਕਹਿੰਦਾ ਸੀ ਮੇਰਾ ਬਾਬਾ ਵੇਲਾ ਇਹ ਵੀ ਆਊਗਾ।
ਕਹਿੰਦਾ ਸੀ ਮੇਰਾ ਬਾਬਾ ਵੇਲਾ ਇਹ ਵੀ ਆਊਗਾ। ਵਾਕਈ ਸਹੀ ਗੱਲ ਹੈ।
ਰੂੜੀਆਂ ਉੱਤੇ ਗਊਆਂ ਵੇਖੀ ਗੰਦਗੀ ਖਾਣਗੀਆਂ।
ਆਹਾ, ਅੱਛਾ
ਰੂੜੀਆਂ ਉੱਤੇ ਗਊਆਂ ਵੇਖੀ।
ਅੱਛਾ, ਦੇਖ ਲਓ, ਦੇਖ ਰਹੇ ਹੋ ਤੁਸੀਂ, ਦੇਖ ਰਹੇ ਹੋ ਨਾਲੇ ਸਾਰਾ ਕੁਝ।
ਕਹਿ ਕਹਿ ਅੱਜ ਦੇਖ ਰਹੇ ਨੇ ਸਾਰੀਆਂ ਗਊਆਂ ਦਾ ਬੁਰਾ ਹਾਲ ਹੈ। ਜਿਹੜੀ ਗਊ ਅੱਗੇ ਲੋਕ ਕਹਿੰਦੇ ਗਊ ਗਰੀਬ ਦੀ ਰੱਖਿਆ, ਹੁਣ ਕੋਈ ਨਹੀਂ ਕਰਦਾ।
ਆਪਾਂ ਕਹਿੰਦੇ ਗਊ ਗਊ ਮਾਤਾ ਹੁੰਦੀ ਆ, ਆਪਾਂ ਕਹਿੰਦੇ ਆ, ਪਰ ਇਹ ਵਾਕਈ ਸਹੀ ਗੱਲ ਹੈ।
ਕਹਿ ਦਿੰਦੇ ਆ,
ਬਾਜ਼ਾਰਾਂ ਦੇ ਵਿੱਚ ਦੇਖੋ ਜਾ ਕੇ, ਆਹਾ ਕਹਿੰਦੇ ਨੇ ਹੈ ਵੀ।
ਕਹਿੰਦੇ ਨੇ ਗਊ ਮਾਤਾ, ਕਹਿੰਦੇ ਨੇ ਨਾ। ਲੈ ਸੁਣ ਲੈ, ਸੁੰਘਦੇ ਚਿੱਟਾ ਪੀਣ ਸਮੈਕ, ਕਾਕੇ ਬਣਦੇ ਜਾਣ ਨਲਾਇਕ।
ਆਹਾ ਹਾ, ਵਾਹ ਬਈ, ਸੁੰਘਦੇ ਚਿੱਟਾ ਪੀਣ ਸਮੈਕ।
ਸੁੰਘਦੇ ਚਿੱਟਾ ਪੀਣ ਸਮੈਕ, ਮਾਵਾਂ ਪੁੱਤ ਜੰਮਦੀਆਂ ਨੇ ਵੀ ਸਾਡਾ ਅੱਗੇ ਪਰਿਵਾਰ ਚਲਾਊਗਾ, ਅੱਗੇ ਸਾਡਾ ਕਾਰੋਬਾਰ ਵਧਾਊਗਾ।
ਆਹਾ, ਬਿਲਕੁਲ ਬਿਲਕੁਲ ਸਹੀ ਗੱਲ, ਵਧਾਊਗਾ।
ਪਰ ਹੁਣ ਜਿਹੜੇ ਮਾੜੇ ਨਸ਼ੇ ਵਾਲੇ ਨੇ ਇੱਥੇ ਤਸਕਰੀਆਂ ਕਰ ਕਰਕੇ ਨਸ਼ੇ ਆਜ਼ਾਦ ਕੀਤੇ ਨੇ।
ਆਹਾ
ਛੇਵਾਂ ਦਰਿਆ ਨਸ਼ੇ ਦਾ ਜਿਹੜਾ ਵਗਦਾ ਹੈ, ਉੱਥੇ ਕੀ ਕਿਹਾ?
ਆਹਾ,
ਸੁੰਘਦੇ ਚਿੱਟਾ ਪੀਣ ਸਮੈਕ, ਕਾਕੇ ਬਣਦੇ ਜਾਣ ਨਲਾਇਕ।
ਕਾਕੇ ਬਣਦੇ ਜਾਣ ਨਲਾਇਕ,
ਸੁੰਘਦੇ ਚਿੱਟਾ ਪੀਣ ਸਮੈਕ,
ਸੁੰਘਦੇ ਚਿੱਟਾ ਪੀਣ ਸਮੈਕ,
ਕਾਕੇ ਬਣਦੇ ਜਾਣ ਨਲਾਇਕ।
ਕਾਕੇ ਬਣਦੇ ਜਾਣ ਨਲਾਇਕ,
ਮਾਵਾਂ ਤਰਲੇ ਲੈਂਦੀਆਂ ਨੇ,
ਮਾਵਾਂ ਤਰਲੇ ਲੈਂਦੀਆਂ ਨੇ।
ਓਏ ਸਾਡਾ ਦੇਸ਼ ਤਰੱਕੀ ਕਰ ਗਿਆ, ਸਾਡੀਆਂ ਸਰਕਾਰਾਂ ਕਹਿੰਦੀਆਂ ਨੇ।
ਆਹਾ, ਸਾਡਾ ਦੇਸ਼ ਤਾਂ
ਸਾਡਾ ਮੁਲਕ ਤਰੱਕੀ ਕਰ ਗਿਆ, ਇਹ ਸਾਡੀਆਂ ਸਰਕਾਰਾਂ ਕਹਿੰਦੀਆਂ ਨੇ।
ਇਹ ਸਰਕਾਰਾਂ ਕਹਿੰਦੀਆਂ ਨੇ। ਦੇਖ ਲਓ, ਮੇਰਾ ਖਿਆਲ ਕਹਿੰਦਾ ਤੁਸੀਂ ਖਬਰਾਂ ਪੜ੍ਹਦੇ ਹੋ ਆਪਣੇ ਇੱਧਰ ਆ ਭਿੱਖੀ ਕਹਿੰਦੀ ਹੋਇਆ ਵੀ ਹੈ
ਦੇਖ ਲਓ ਤਰੱਕੀਆਂ ਕਿਹੜੀਆਂ ਹੁੰਦੀਆਂ ਨੇ। ਦਾਨ ਸਿੰਘ ਵਾਲੇ ਅੱਠ ਘਰ ਫੂਕੇ ਨੇ ਸਿਰਫ ਰੋਕਣ ਚ।
ਨਾ, ਆ ਬਰਨਾਲੇ ਦੇ ਨਾਲ ਪਿੰਡ ਹੈ, ਪਤਾ ਨਹੀਂ ਕਿਹੜਾ ਬਰਨਾਲੇ ਦੇ ਨਾਲ ਪਿੰਡ ਹੈ, ਉੱਥੇ ਆਹੀ ਕੁਝ ਹੋਇਆ ਸਾਰਾ।
ਹਾਂ ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਬਿਲਕੁਲ।
ਬਿਲਕੁਲ ਸਹੀ ਹਕੀਕਤ।
ਉੱਥੇ ਕੀ ਲਿਖਿਆ ਜੀ? ਸੁੰਘਦੇ ਚਿੱਟਾ ਪੀਣ ਸਮੈਕ, ਕਾਕੇ ਬਣਦੇ ਜਾਣ ਨਲਾਇਕ।
ਆਹਾ
ਓਏ ਮਾਵਾਂ ਤਰਲੇ ਲੈਂਦੀਆਂ ਨੇ, ਸਾਡਾ ਦੇਸ਼ ਤਰੱਕੀ ਕਰ ਗਿਆ, ਸਾਡੀਆਂ ਸਰਕਾਰਾਂ ਕਹਿੰਦੀਆਂ ਨੇ।
ਆਹਾ, ਸਰਕਾਰਾਂ ਕਹਿੰਦੀਆਂ ਨੇ, ਵਾਕਈ ਵਾਕਈ ਸਹੀ ਗੱਲ।
ਸਾਡਾ ਮੁਲਕ ਤਰੱਕੀ ਕਰ ਗਿਆ, ਸਾਡੀਆਂ ਸਰਕਾਰਾਂ ਕਹਿੰਦੀਆਂ ਨੇ।
ਆਹਾ,
ਓਏ ਗਊ ਹੈ ਸਾਡੀ ਮਾਤਾ,
ਗਊ ਹੈ ਸਾਡੀ ਮਾਤਾ।
ਗਊ ਹੈ ਸਾਡੀ ਮਾਤਾ, ਚੋ ਲਿਆ ਦੁੱਧ ਤੇ ਰੱਸਾ ਲਾਤਾ, ਉਹਦੇ ਡਾਂਗਾਂ ਪੈਂਦੀਆਂ ਨੇ।
ਆਹਾ ਆਹਾ,
ਸਾਡਾ ਮੁਲਕ ਤਰੱਕੀ ਕਰ ਗਿਆ, ਝੂਠੀਆਂ ਸਰਕਾਰਾਂ ਕਹਿੰਦੀਆਂ ਨੇ।
ਇਹ ਮੈਂ ਕਹਿਣ ਲੱਗਿਆ ਸੀ, ਦੇਖ ਲਓ, ਮੈਂ ਕਿਹਾ ਦੁੱਧ ਪੀ ਕੇ ਅਮਰੀਕਨ ਗਾਂ ਦਾ ਬਾਅਦ ਚ ਉਹਨੂੰ ਪਤਾ ਕੀ ਕਹਿਣਾ, ਜਦ ਦੁੱਧ ਤੋਂ ਥੱਕ ਜਾਣਾ ਉਹਦੇ ਡੰਡਾ ਮਾਰਨਾ ਬਾਹਰ ਨੂੰ ਕੱਢ ਦੇਣਾ, ਜਾਂ ਕਹੋ ਵੀ ਨਹੀਂ, ਬਿਲਕੁਲ ਡੈਫੀਨੇਟ ਸਹੀ ਗੱਲ ਹੈ।
ਹਾਂਜੀ, ਉਹ ਬਤੌ ਤੋੜ ਦੇਣੀ। ਉੱਥੇ ਲਿਖੀ ਹੈ ਗੱਲ ਵੀ ਰੂੜੀਆਂ ਉੱਤੇ ਗਊਆਂ ਵੇਖੀ ਗੰਦਗੀ ਖਾਣਗੀਆਂ, ਰੂੜੀਆਂ ਉੱਤੇ ਗਊਆਂ ਵੇਖੀ ਗੰਦਗੀ ਖਾਣਗੀਆਂ, ਰੂੜੀਆਂ ਉੱਤੇ ਗਊਆਂ ਵੇਖੀ।
ਆਹਾ ਹਾ, ਵਾਹ ਬਈ ਵਾਹ। ਗਊਆਂ ਗੰਦਗੀ ਖਾਣਗੀਆਂ, ਗੰਦਗੀ ਖਾਣਗੀਆਂ।
ਬਿਨ ਦੱਸਿਓ ਕਈ ਕੁੜੀਆਂ ਘਰ ਤੋਂ ਭੱਜ ਵੀ ਜਾਣਗੀਆਂ,
ਆਹਾ ਹਾ, ਬਿਨ ਦੱਸੇ ਕੁੜੀਆਂ ਵੀ ਘਰ ਤੋਂ ਭੱਜ ਜਾਣਗੀਆਂ।
ਬਿਨ ਦੱਸੇ ਕੁੜੀਆਂ ਵੀ ਘਰੋਂ ਭੱਜ ਵੀ ਜਾਣਗੀਆਂ।
ਆਹਾ ਹਾ, ਵਾਹ ਬਈ ਵਾਹ।
ਕੀ ਲਿਖਿਆ?
ਹਾਂ
ਗਊਆਂ ਰੂੜੀਆਂ ਉੱਤੇ ਗਊਆਂ ਵੇਖੀ ਗੰਦਗੀ ਖਾਣਗੀਆਂ, ਬਿਨ ਦੱਸਿਓ ਕਈ ਕੁੜੀਆਂ ਘਰ ਤੋਂ ਭੱਜ ਵੀ ਜਾਣਗੀਆਂ।
ਠੀਕ ਹੈ, ਸਹੀ ਹੈ ਗੱਲ।
ਹੈ, ਬਿਨ ਦੱਸਿਆ ਕਈ ਕੁੜੀਆਂ ਘਰ ਤੋਂ ਭੱਜ ਵੀ ਜਾਣਗੀਆਂ।
ਹਾਂ,
ਜੇ ਕੋਈ ਪਿਓ ਸਮਝਾਊ
ਜੇ ਕੋਈ ਪਿਓ ਸਮਝਾਊ
ਥਾਣਾ ਫੜ ਕੇ ਲੈ ਜਾਊਗਾ, ਜੇ ਕੋਈ ਪਿਓ ਸਮਝਾਊ ਥਾਣਾ ਫੜ ਕੇ ਲੈ ਜਾਊਗਾ।
ਥਾਣਾ ਫੜ ਕੇ ਲੈ ਜਾਊਗਾ, ਗੱਲ ਸਹੀ ਹੈ, ਲੈ ਜਾਊਗਾ।
ਉਹ ਕਹਿੰਦਾ ਸੀ ਮੇਰਾ ਬਾਬਾ ਵੇਲਾ ਇਹ ਵੀ ਆਊਗਾ।
ਆਹਾ ਹਾ, ਵਾਕਈ ਸਹੀ ਗੱਲ ਹੈ, ਵਾਹ ਬਈ ਵਾਹ।
ਯਾਨੀ ਅੱਜ ਕੱਲ੍ਹ ਗਿਆਨ ਦੀਆਂ ਗੱਲਾਂ ਨੇ ਜਿਹੜੀਆਂ ਕੋਈ ਸੁਣ ਕੇ ਰਾਜੀ ਨਹੀਂ।
ਮੈਂ ਕਹਿ ਕੇ ਹਟਿਆ ਸੇਵਾਦਾਰਾਂ ਨੂੰ ਦੋ ਤਿੰਨ ਨੂੰ, ਇਹ ਗੱਲ ਮੈਂ ਕਹਿ ਕੇ ਹਟਿਆ ਵੀ ਜ਼ਮਾਨਾ ਬਹੁਤ ਬਦਲ ਗਿਆ।
ਹਾਂ, ਸੁਣਦੇ ਨਹੀਂ ਲੋਕ, ਕਰੀਏ ਕੀ ਅਸੀਂ?
ਇਹ ਤਾਂ ਹਾਲੇ ਤੁਸੀਂ ਚੰਗੇ ਹੋ ਬਹੁਤ ਜ਼ਿਆਦਾ, ਨੜਿਨਵੇਂ ਪਰਸੈਂਟ ਤੁਸੀਂ ਬਹੁਤ ਵਧੀਆ ਹੋ, ਜਿਹੜੇ ਸੰਤਾਂ ਦੇ ਚਰਨਾਂ 'ਚ ਇਹਨਾਂ ਦੀ ਸ਼ਰਨ ਆਉਂਦੇ ਹੋ, ਬਹੁਤ ਵਧੀਆ ਗੱਲ ਹੈ। ਲਓ ਹੁਣ ਤੁਹਾਨੂੰ ਨਕਲ ਸੁਣਾਉਂਦੇ ਆ, ਜ਼ਰਾ ਗੌਰ ਦੇਣਾ।
ਹਾਂਜੀ, ਜੋ ਹੁਕਮ ਹੋਇਆ ਉਹ ਪੇਸ਼ ਕਰਦੇ ਹਾਂ ਜੀ।
ਬਾ ਹਾਂ,
ਇਹ ਭਾਈ ਸਾਹਿਬ, ਮੈਂ ਤਾਂ ਬਹੁਤ
ਕੀ ਹੋ ਗਿਆ?
ਸਾਡੇ ਘਰੇ ਗਰੀਬੀ ਦੀ ਬਾਲੀ, ਸਾਡੇ ਘਰੇ ਗਰੀਬੀ ਬਹੁਤੀ ਦੀ, ਇੱਕੋ ਹੀ ਸਾਡਾ ਘਰ।
ਹਾਂ, ਅੱਛਾ, ਇੱਕੋ ਹੀ ਤੁਹਾਡਾ ਘਰ।
ਮੈਂ ਵੀ ਬਹੁਤ ਗਰੀਬ ਹਾਂ ਜੀ, ਗਰੀਬ ਹਾਂ ਜੀ ਮੈਂ ਵੀ।
ਅੱਛਾ ਅੱਛਾ, ਫੇਰ ਇੱਕੋ ਹੀ ਤੁਹਾਡਾ ਘਰ, ਇੱਕੋ ਹੀ ਮਕਾਨ, ਇੱਕੋ ਹੀ ਕਮਰਾ, ਉੱਥੇ ਤੇਰਾ ਬਾਪ,
ਇੱਕੋ ਹੀ ਸਾਡਾ ਘਰ, ਇੱਕੋ ਹੀ ਸਾਡਾ ਮਕਾਨ, ਇੱਕੋ ਹੀ ਕਮਰਾ। ਉੱਥੇ ਮੇਰਾ ਬਾਪ, ਉੱਥੇ ਮੇਰੀ ਮਾਂ,
ਉੱਥੇ ਹੀ ਤੇਰੀ ਮਾਂ।
ਉੱਥੇ ਮੈਂ।
ਓਏ ਪਾਗਲਾ, ਪਹਿਲਾਂ ਘਰਾਂ ਦੇ ਵਿੱਚ ਐਂ ਰਹਿੰਦੇ ਹੁੰਦੇ ਤੇ ਸਾਰਾ ਟੱਬਰ ਇੱਕ ਘਰ 'ਚ ਇੱਕ ਕਮਰੇ 'ਚ ਹੀ ਪੈਂਦਾ ਹੁੰਦਾ।
ਆ ਕੱਚਾ ਘਰ ਸੀ ਸਾਡਾ, ਕੱਚਾ ਕੱਚਾ ਘਰ, ਇੱਕੋ ਹੀ ਮਕਾਨ, ਇੱਕੋ ਹੀ ਕਮਰਾ, ਇੱਕੋ ਹੀ ਸਾਡਾ ਕਮਰਾ, ਇੱਕੋ ਹੀ ਮਕਾਨ।
ਅੱਛਾ, ਫੇਰ ਫੇਰ ਕੀ ਹੋ ਗਿਆ? ਅੱਛਾ
ਉੱਥੇ ਮੇਰਾ ਬਾਪ, ਉੱਥੇ ਮੇਰੀ ਮਾਂ, ਉੱਥੇ ਮੈਂ।
ਅੱਛਾ, ਫੇਰ ਕੀ ਹੋਇਆ?
ਗਰਮੀ ਦਾ ਆ ਗਿਆ ਮਹੀਨਾ,
ਆਹ ਜੂਨ ਜੁਲਾਈ।
ਜੂਨ ਜੁਲਾਈ ਦਾ, ਜਿਵੇਂ ਹੁਣ ਠੰਡ ਪਈ ਆ, ਗਰਮੀ ਵੀ ਐਂ ਪਊ।
ਅੱਛਾ, ਜੂਨ ਜੁਲਾਈ ਦਾ ਐਤਕੀ ਠੰਡ ਭਾਈ ਕੁਛ ਪਈ ਹੈ, ਮੈਂ ਅਸੀਂ ਤਾਂ ਆਪ ਸੱਚੀ ਗੱਲ ਆ ਬਾਹਰ ਨਹੀਂ ਨਿਕਲੇ, ਠੰਡ ਖਾਸੀ ਲੱਗੀ ਹੋਈ ਹੈ।
ਆ ਮੈਨੂੰ ਪਤਾ ਜੀ।
ਠੀਕ ਹੈ, ਬਾਕੀ ਜੂਨ ਜੁਲਾਈ ਦਾ ਮਹੀਨਾ ਆ ਗਿਆ, ਫੇਰ ਕੀ ਹੋ ਗਿਆ?
ਹਾਂ, ਨਹੀਂ ਠੰਡ ਤਾਂ ਜਿਹੜੀ ਪਈ ਆ ਪਈ ਆ, ਤੁਹਾਡੇ ਤਾਂ ਨਾਲੇ ਪਹਿਲੀ ਨੌਮੀ ਨੂੰ ਠੰਡ ਆ ਜਾਂਦੀ ਹੈ।
ਆਹੋ, ਇਹ ਹੁਣ ਉਹ ਗੱਲ ਨਹੀਂ ਰਹੀ, ਇਹ ਗੱਲ ਹੁਣ ਕੱਟੀ ਗਈ।
ਨਹੀਂ, ਸਿਆਣੇ ਕਹਿੰਦੇ ਕਹਿੰਦੇ ਤੁਹਾਡੇ ਤਾਂ ਠੰਡ ਪਹਿਲੀ ਨੌਮੀ ਨੂੰ ਆ ਜਾਂਦੀ
ਉਹ ਪਹਿਲਾਂ ਬੁੜੇ ਕਹਿੰਦੇ ਹੁੰਦੇ, ਕਹਿੰਦੇ ਉਹ ਮੀਰਾਂ ਦੇ ਤਾਂ ਕਹਿੰਦੇ ਪਹਿਲਾਂ ਭਾਈ ਨੌਮੀ ਤੇ ਹੀ ਠੰਡ ਆ ਜਾਂਦੀ ਆ, ਪਰ ਹੁਣ ਉਹ ਗੱਲ ਨਹੀਂ ਹੈਗੀ ਨਾ।
ਆ ਜਾਂਦੀ, ਉਹ ਨਹੀਂ ਹੈਗੀ। ਯਾਨੀ ਸਾਡੇ ਘਰੇ ਗਰੀਬੀ, ਇੱਕੋ ਹੀ ਮਕਾਨ, ਇੱਕੋ ਹੀ ਕਮਰਾ, ਉੱਥੇ ਮੇਰਾ ਬਾਪ, ਉੱਥੇ ਮੈਂ।
ਅੱਛਾ ਫੇਰ? ਹਾਂ ਹਾਂ। ਅੱਛਾ,
ਗਰਮੀ ਦਾ ਆ ਗਿਆ ਮਹੀਨਾ ਜੂਨ ਜੁਲਾਈ ਦਾ, ਮੇਰਾ ਬਾਪ ਆ ਗਿਆ ਭਾਈ ਘੋੜੇ ਤੇ ਚੜਿਆ ਹੋਇਆ।
ਜੂਨ ਜੁਲਾਈ, ਹਾਂ ਭਾਈ ਗਰਮੀ ਪੈਂਦੀ ਹੈ। ਅੱਛਾ, ਘੋੜੇ ਤੇ ਚੜਿਆ।
ਹਾਂ, ਸਾਡੇ ਘੋੜਾ ਤੀ
ਅੱਛਾ, ਘੋੜਾ ਸੀ, ਘੋੜੇ ਤੇ ਚੜ ਕੇ ਆ ਗਿਆ ਬਾਹਰੋਂ।
ਆ ਗਿਆ, ਕਹਿੰਦਾ ਮੁੰਡਿਆ ਉਰੇ ਆ ਓਏ।
ਫਿਰ ਕੀ ਕਹਿੰਦਾ ਤੈਨੂੰ? ਕਹਿੰਦਾ ਅੱਛਾ ਫੇਰ?
ਹਾਂ, ਮੈਂ ਆ ਗਿਆ ਭਾਈ।
ਹਾਂ ਹਾਂ,
ਮੈਂ ਹਾਂ ਜੀ ਦੱਸੋ ਜੀ। ਕਹਿੰਦਾ ਮੈਂ ਪੀਣਾ ਠੰਡਾ ਪਾਣੀ।
ਤੈਨੂੰ ਕਹਿੰਦਾ।
ਹਾਂ, ਮੈਂ ਕਿਹਾ ਤੌੜੇ ਚੋਂ ਪੀ ਲੈ।
ਅੱਛਾ ਫੇਰ? ਆਹੋ ਭਾਈ, ਘਰੇ ਤੌੜਾ ਹੁੰਦਾ ਹੀ ਆ, ਦੇਖ ਲੈ।
ਉਹ ਕਹਿੰਦਾ ਤੌੜੇ ਚੋਂ ਨਹੀਂ ਪੀਣੀ, ਕਹਿੰਦਾ ਪਾਣੀ, ਕਹਿੰਦਾ ਮੈਂ ਬਰਫ਼ ਲੈ ਕੇ ਆ ਜਾ ਕੇ। ਕਹਿੰਦਾ ਮੈਂ ਤਾਂ ਕਾਰਖਾਨੇ 'ਚ ਵਗ ਜਾ,
ਓਏ ਆਹੋ ਭਾਈ, ਮੈਂ ਸਮਝ ਗਿਆ, ਉਦੋਂ ਫਰਿੱਜ ਹੁੰਦੇ ਨਹੀਂ ਤੇ ਪੰਜ ਸੱਤ ਕਿਲੋਮੀਟਰ ਤੇ ਕਾਰ ਬਰਫ਼ ਦਾ।
ਕਾਰਖਾਨਾ ਹੁੰਦਾ ਸੀ ਬਰਫ਼ ਦਾ।
ਹਾਂ ਸਹੀ ਹੈ ਗੱਲ।
ਹਾਂ, ਮੈਂ ਕਿਹਾ ਮੈਂ ਤੌੜੇ ਦਾ ਪਾਣੀ, ਕਹਿੰਦਾ ਨਾ, ਕਹਿੰਦਾ ਮੈਂ ਨਹੀਂ ਪੀਂਦਾ।
ਅੱਛਾ, ਕਹਿੰਦਾ ਮੈਂ ਨਹੀਂ ਪੀਣਾ। ਅੱਛਾ ਫੇਰ ਕੀ ਹੋਇਆ
ਪੰਜ ਰੁਪਈਏ ਦੇ ਤੇ ਮੈਨੂੰ।
ਤੈਨੂੰ? ਉਹ ਫੇਰ
ਮੈਂ ਬਰਫ਼ ਲੈਣ ਚਲੇ ਗਿਆ, ਕਾਰਖਾਨਾ ਪੰਜ ਕਿਲੋਮੀਟਰ ਦੂਰ
ਪੰਜ ਕਿਲੋਮੀਟਰ ਕਾਰਖਾਨਾ ਮਹਾਰਾਜ ਇਹਨੂੰ ਤੋਂ।
ਦੂਰ,
ਅੱਛਾ, ਬਰਫ਼ ਲੈਣ ਚਲਿਆ ਗਿਆ, ਫੇਰ ਕੀ ਹੋਇਆ ਪੁੱਤ?
ਬਰਫ਼ ਲੈਣ ਚਲੇ ਗਿਆ। ਮਿੰਤਾਂ ਤਰਲੇ ਕਰਕੇ ਬਰਫ਼ ਲੈ ਕੇ ਆ ਗਿਆ,
ਉਹ ਪੰਜ ਰੁਪਈਏ ਦੀ ਬਰਫ਼ ਲੈ ਲਈ, ਉਹਨੇ ਲਿਫਾਫੇ 'ਚ ਪਾ ਕੇ ਦੇਤੀ।
ਲੈ ਲਈ, ਆ ਗਿਆ।
ਅੱਛਾ ਫੇਰ?
ਉਹ ਧੁੱਪ ਪੈਂਦੀ ਦੀ ਬਾਹਲੀ ਲੋ ਚੱਲਦੀ ਸੀ, ਗਰਮੀ 'ਚ ਚੱਲਦੀਆਂ ਨੇ।
ਲੋ ਚੱਲਦੀ ਸੀ, ਸਹੀ ਹੈ ਗੱਲ।
ਉਹ ਬਰਫ਼ ਖੁਰ ਗਈ,
ਉਹ ਪੰਜ ਰੁਪਈਏ ਦੀ ਬਰਫ਼ ਨੇ ਕੀ ਰਹਿਣ ਦੀ ਯਾਰ, ਪੰਜ ਇੰਨੀ ਪੰਜ ਕਿਲੋਮੀਟਰ ਜਾਂ ਤੁਰ ਕੇ ਆਇਆ, ਖੁਰਨੀਏ ਚ ਹੀ ਉਹ।
ਆ ਖੁਰ ਗਈ।
ਅੱਛਾ ਫੇਰ
ਆ ਗਿਆ ਇਹਨਾਂ ਨੂੰ ਫੇਰ ਮੁੜ ਕੇ, ਕਹਿੰਦਾ ਮੁੰਡਿਆ ਤੈਨੂੰ ਬਰਫ਼ ਲੈਣ ਭੇਜਿਆ ਸੀ।
ਘਰੇ ਆ ਗਿਆ,
ਮੈਂ ਕਿਹਾ ਲੈ ਆਇਆ ਸੀਗਾ ਜੀ।
ਕਹਿੰਦਾ ਲੈ ਆਇਆ ਸੀ।
ਆ ਮੈਂ ਕਿਹਾ ਜੀ ਆਉਂਦੇ ਆਉਂਦੇ ਧੁੱਪ ਪੈਂਦੀ ਸੀ, ਖੁਰ ਗਈ
ਅੱਛਾ ਫੇਰ? ਆਹ ਵੀ ਖੁਰ ਗਈ, ਹੁਣ ਮੈਂ ਕੀ ਕਰਾਂ?
ਖੁਰ ਗਈ।
ਹਾਂ ਫੇਰ?
ਕਹਿੰਦਾ ਫੜ ਪੰਜ ਰੁਪਈਏ।
ਫੇਰ ਦੁਬਾਰਾ
ਆ ਕਹਿੰਦਾ ਜਾ ਹੋਰ ਲੈ ਆ।
ਉਹ ਤੈਨੂੰ ਬੈਠਣ ਨਹੀਂ ਦਿੱਤਾ, ਨਾਲ ਦੀ ਨਾਲੇ ਫੇਰ ਭੱਜ ਗਿਆ ਤੂੰ।
ਨਾਲ ਮੈਂ ਕਹਿੰਦਾ ਮੇਰੇ ਨੰਗੇ ਪੈਰ, ਨਿੱਕਰ ਪਾਈ ਮੇਰੇ।
ਹਾਏ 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 ਹਾਏ, ਵਾਕਈ ਗੱਲ ਸਹੀ ਹੈ। ਪਹਿਲਾਂ ਮਾਂ
ਮੈਂ ਭੱਜਿਆ ਭੱਜਿਆ ਫੇਰ ਬਰਫ਼ ਲੈਣ ਚਲਾ ਗਿਆ।
ਫੇਰ ਚਲਿਆ ਗਿਆ, ਡਰਦੇ ਤੇ ਪਹਿਲਾਂ ਮਾਂ ਬਾਪ ਤੋਂ ਬੱਚੇ ਡਰਦੇ ਤੇ।
ਆ ਜੀ, ਮੈਂ ਬਰਫ਼ ਲੈਣ ਫੇਰ ਚਲਿਆ ਗਿਆ, ਫੇਰ ਲਿਆਇਆ।
ਅੱਛਾ ਫੇਰ? ਅੱਛਾ ਹਾਂ,
ਆਉਂਦੇ ਆਉਂਦੇ ਉਹ ਵੀ ਖੁਰ ਗਈ।
ਓਏ ਉਹ ਤਾਂ ਫੇਰ ਹੁਣ ਖੁਰਨੀਏ ਚ ਯਾਰ। ਚੱਲ ਬਸ ਹਾਂ, ਤੂੰ ਕਹਾਂ ਦੱਸ ਫੇਰ ਕੀ ਹੋਇਆ?
ਮੈਂ ਫੇਰ ਕੀ ਪੁੱਛ,
ਅੱਛਾ ਉਹ ਵੀ ਖੁਰ ਗਈ।
ਉਹ ਵੀ ਖੁਰ ਗਈ।
ਅੱਛਾ
ਉਹ ਕਹਿੰਦਾ ਕਾਕਾ ਤੈਨੂੰ ਬਰਫ਼ ਲੈਣ ਭੇਜਿਆ ਸੀ।
ਫੇਰ?
ਮੈਂ ਕਿਹਾ ਜੀ ਉਹ ਲੈ ਕੇ ਆਇਆ ਸੀ ਬਰਫ਼ ਤਾਂ ਉਹ ਵੀ ਖੁਰ ਗਈ।
ਉਹ ਵੀ ਖੁਰ ਗਈ।
ਮੈਂ ਕਿਹਾ
ਅੱਛਾ
ਆ ਫਿਰ ਕੀ ਪੁੱਛਦਾ ਆ ਬਰਫ਼ ਲਿਆਉਣ ਔਰ ਲਿਜਾਣ ਵਾਲੇ ਚੱਕਰ ਦੇ ਵਿੱਚ
ਕੀ ਹੋਇਆ ਫਿਰ? ਬਰਫ਼ ਲਿਆਉਣ ਔਰ ਲਿਜਾਣ ਦੇ ਚੱਕਰ 'ਚ ਉਹ ਕੀ ਹੋ ਗਿਆ?
ਚੱਕਰ ਦੇ ਵਿੱਚ ਫਿਰ ਅਸੀਂ ਸੋਲਾਂ ਭੈਣ ਭਾਈ ਹੋਏ।
ਲਓ ਜੀ ਕਰ ਲਓ ਗੱਲ, ਸੋਲਾਂ ਭੈਣ ਭਾਈ ਹੋਏ। ਓਏ ਫਿਰ ਤੂੰ ਤਾਂ ਭਾਗਾਂ ਵਾਲਾ ਹੈ, ਓਏ ਤੂੰ ਤਾਂ ਬਹੁਤ ਭਾਗਾਂ ਵਾਲਾ ਮੇਰੀਆਂ ਨਜ਼ਰਾਂ ਦੇ ਵਿੱਚ,
ਹੈਂ, ਭਾਗਾਂ ਵਾਲਾ?
ਤੂੰ ਬਹੁਤ ਭਾਗਾਂ ਵਾਲਾ ਹੈ।
ਓਏ ਤੂੰ ਭਾਗਾਂ ਵਾਲਾ ਕਹਿਣਾ, ਸਾਡੇ ਆਧਾਰ ਕਾਰਡ ਨਹੀਂ ਬਣਾ ਕੇ ਦਿੰਦੇ ਪੂਰੇ।
ਆਹੋ, ਓਏ ਆਧਾਰ ਕਾਰਡ ਤਾਂ ਪੂਰੇ ਹੋ ਜਾਣਗੇ।